Hello, this is Goldy and welcome to my channel ETT New Update with Goldy ਤੇ। ਤਾਂ ਸਾਥੀਓ, ਅੱਜ ਦੀ ਹੀਅਰਿੰਗ ਨੂੰ ਲੈ ਕੇ ਗੱਲ ਕਰਾਂਗੇ ਤੇ ਤੁਸੀਂ ਥੰਬਨੇਲ ਜਿਵੇਂ ਕਿ ਦੇਖ ਰਹੇ ਹੋ, ETT 5994 backlog, ਸਰਕਾਰ ਦੇ ਲਗਭਗ 4 ਸਾਲ ਦੀ ਕਾਰਗੁਜ਼ਾਰੀ ਤੋਂ ਬਾਅਦ ਵੀ ਬੇਰੋਜ਼ਗਾਰਾਂ ਲਈ ਬਣਿਆ ਪਿਆ ਲਾਰਾ। ਸਹੀ ਗੱਲ ਹੈ ਸਾਥੀਓ, ਜਿਹੜਾ ਇਹ ਆਪਣਾ ਬੈਕਲੋਗ ਹੈ, ਇਹ ਸਰਕਾਰ ਲਾਰੇ ਤੇ ਲਾਰਾ ਬਣਾ ਰਹੀ ਹੈ ਆਪਣੇ ਬੈਕਲੋਗ ਨੂੰ। ਤੇ ਇਹਦੇ ਵਿੱਚ ਸਰਾਸਰ ਆਪਾਂ ਸਾਰੀ ਦੀ ਸਾਰੀ ਜ਼ਿੰਮੇਵਾਰੀ ਡਿਪਾਰਟਮੈਂਟ ਜਾਂ ਸਰਕਾਰ ਨੂੰ ਨਹੀਂ ਦੇ ਸਕਦੇ, ਉਹਦੇ ਵਿੱਚ ਕੁਛ ਆਪਣੇ ਵੀ ਹੱਥ ਨੇ। ਤਾਂ ਸਾਥੀਓ, ਆਪਾਂ ਦੇਖ ਲੈਂਦੇ ਹਾਂ ਕਿ ਅੱਜ ਦੀ ਜਿਹੜੀ ਹੀਅਰਿੰਗ ਹੋਈ ਹੈ, ਉਸ ਹੀਅਰਿੰਗ ਦੇ ਵਿੱਚ ਤੁਹਾਨੂੰ ਸਾਰਿਆਂ ਨੇ ਤੁਸੀਂ ਦੇਖ ਲਿਆ ਹੈ ਬਈ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਆਹ ਨੋਟਿਸ ਆਫ ਮੋਸ਼ਨ ਹੋ ਚੱਲਿਆ 244 ਨੰਬਰ ਤੇ, ਵੀਰ ਭਾਨ ਜੀ ਦਾ ਜਿਹੜਾ ਕੀ ਹੈ ਨਾਮ ਹੈ। ਔਰ ਨੋਟਿਸ ਆਫ ਮੋਸ਼ਨ ਤੋਂ ਬਾਅਦ ਜਿਹੜੀ ਕੀ ਹੈ ਗੱਲ ਕਹੀ ਗਈ ਹੈ, 12 ਜਨਵਰੀ 2026 ਨੈਕਸਟ ਹੀਅਰਿੰਗ ਦੀ ਡੇਟ ਪਾ ਦਿੱਤੀ ਗਈ ਹੈ। ਸੋ ਨੋਟਿਸ ਆਫ ਮੋਸ਼ਨ ਦਾ ਮਤਲਬ ਇਹੀ ਹੈ, ਜਿੱਥੇ ਤੱਕ ਮੇਰਾ ਆਈਡੀਆ ਹੈ ਜਾਂ ਜਿੱਥੇ ਤੱਕ ਮੇਰੀ ਸੋਚ ਕਹਿੰਦੀ ਹੈ, ਕਿ ਜਿਹੜਾ ਸਰਕਾਰ ਨੇ ਇੱਕ ਟਾਈਮ ਤੁਸੀਂ ਲੈ ਲਿਆ ਸਮਝ ਲਓ ਜਾਂ ਕੋਰਟ ਨੇ ਦੇ ਤਿਆ ਸਮਝ ਲਓ, ਤੁਸੀਂ ਜਿਵੇਂ ਮਰਜ਼ੀ ਸਮਝ ਲਓ, ਲੇਕਿਨ ਟਾਈਮ ਟੱਪ ਗਿਆ। ਅਕਤੂਬਰ ਗਿਆ, ਨਵੰਬਰ ਗਿਆ, ਦਸੰਬਰ ਗਿਆ ਤੇ ਜਨਵਰੀ ਵੀ ਅੱਧਾ ਗਿਆ। ਯਾਨੀ ਕਿ ਸਰਕਾਰ ਨੇ ਤੁਹਾਡੇ ਕੋਲੋਂ 3.5 ਮਹੀਨਿਆਂ ਦੀ ਤਰੀਕ ਹੈ ਉਹ ਪਵਾ ਲਈ ਹੈ। ਦੇਖੋ, ਸਰਕਾਰ ਦਾ ਕੰਮ ਹੈ ਤਰੀਕਾਂ ਤੋਂ ਤਰੀਕਾਂ ਪਾਣੀਆਂ, ਆਪਣਾ ਟਾਈਮ ਨਿਕਾਲਣਾ ਤੇ ਲਟਕਾਈ ਰੱਖਣਾ ਕੋਰਟਾਂ ਦੇ ਵਿੱਚ ਕੇਸਾਂ ਨੂੰ, ਤੇ ਬਾਅਦ ਵਿੱਚ ਜਿਹੜਾ ਕੀ ਹੈ ਤੁਹਾਨੂੰ ਕਹਿਣਾ ਕਿ ਵੀ ਕੋਰਟ ਕੇਸ ਚੱਲ ਰਿਹਾ ਜਾਂ ਕੁਛ ਵੀ ਹੈ। ਹੁਣ ਗੱਲ ਕਰੀਏ ਤਾਂ notice of motion the. Notice of motion ਜਿਹੜੀ ਕਿ ਅੱਜ ਝਾੜ ਪਾਈ ਗਈ ਹੈ, ਵਿਕਾਸ ਚਤਰਥ ਜੀ ਆਪਣੇ ਜਿਹੜੇ ਵੀਰ ਭਾਨ ਵੱਲੋਂ ਵਕੀਲ ਲੜੇ ਜਾ ਰਹੇ ਸੀਗੇ ਤੇ ਡਿਪਾਰਟਮੈਂਟ ਦੇ ਨੁਮਾਇੰਦਗੀ ਜਿਹੜੀ ਕਰ ਰਹੇ ਸੀ, ਉਹ ਜਿਹੜੇ ਵਕੀਲ ਆਏ ਸੀਗੇ ਉਹਨਾਂ ਨੂੰ ਝਾੜ ਪਾਈ ਗਈ ਹੈ। ਉਹਨਾਂ ਕੋਲੋਂ ਜਵਾਬ ਲਿਆ ਗਿਆ ਹੈ ਕਿ ਜਿਹੜਾ ਕੰਮ ਤੁਹਾਡੇ ਕੋਲੋਂ 2-3 ਮਹੀਨਿਆਂ ਵਿੱਚੋਂ ਹੋਣਾ ਸੀਗਾ, ਉਹ ਕੰਮ ਤੁਹਾਡਾ 2-3 ਮਹੀਨਿਆਂ ਵਿੱਚ ਵੀ ਨਹੀਂ ਹੋਇਆ ਤੇ ਉਹਦਾ ਕਾਰਨ ਦੱਸੋ ਕੀ ਹੈ। ਤਾਂ ਇਸ ਦਾ ਜਿਹੜਾ ਜਵਾਬ ਹੈ ਉਹ ਬਿਲਕੁਲ ਵੀ ਜਿਹੜਾ ਕੀ ਹੈ ਡਿਪਾਰਟਮੈਂਟ ਦੇ ਕੋਲ ਨਹੀਂ ਸੀਗੀ। ਤਾਂ ਜਿੱਥੇ ਤੱਕ ਉਮੀਦ ਹੈ ਫਾਈਨ ਵੀ ਹੋ ਸਕਦਾ ਹੈ ਇਹਨਾਂ ਨੂੰ, ਤੇ ਨੋਟਿਸ ਆਫ ਮੋਸ਼ਨ ਦੇ ਵਿੱਚ ਇਹੀ ਹੋਏਗਾ ਵੀ ਕਿ ਜਿਹੜਾ ਤੁਸੀਂ ਰਿਪਲਾਈ ਹੈ ਆਪਣਾ ਡਿਪਾਰਟਮੈਂਟ ਨੂੰ ਵੀ ਕਿਉਂ ਨਹੀਂ ਕਰ ਰਹੇ, ਇੱਕ ਐਫੀਡੇਵਿਟ ਦੇ ਤੌਰ ਤੇ ਤੁਸੀਂ ਆਪਣਾ ਰਿਪਲਾਈ ਜਿਹੜਾ ਕੀ ਹੈ ਨੈਕਸਟ ਹੀਅਰਿੰਗ ਤੇ ਪੇਸ਼ ਕਰਨਾ ਹੈ ਫਾਈਨਲ ਤੌਰ ਤੇ। ਬਾਕੀ ਸਾਥੀਓ, ਕੋਰਟ ਦੇ ਆਰਡਰ ਆਉਣ ਤੇ ਹੀ ਪਤਾ ਲੱਗੇਗਾ ਵੀ ਇਹਦੇ ਵਿੱਚ ਕੀ ਨੋਟਿਸ ਆਫ ਮੋਸ਼ਨ ਹੋਇਆ ਹੈ।
ਅਤੇ ਜਿਹੜੀ ਇਹ ਚੀਜ਼ ਹੈ, ਇਹ ਲਾਰਾ ਤਾਂ ਬਣ ਗਿਆ ਹੈ ਕਿਉਂਕਿ ਜਦੋਂ ਵੀ ਡਿਪਾਰਟਮੈਂਟ ਦੇ ਕੋਲ ਆਪਣੇ ਨੁਮਾਇੰਦੇ ਜਾਂਦੇ ਹੈ ਜਾਂ ਕੋਈ ਕੋਰਟ ਕੇਸ ਦੇ ਲੈ ਕੇ ਆਪਣੇ ਨੁਮਾਇੰਦੇ ਜਾਂਦੇ ਹੈ, ਤਾਂ ਹੋ ਕੀ ਰਿਹਾ? ਇਹ ਪਿਛਲੇ 4 ਸਾਲਾਂ ਤੋਂ ਕੀ ਹੋ ਰਿਹਾ? ਲਾਰੇ 'ਤੇ ਲਾਰਾ ਆ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜੀ ਇਹ ਵਾਲੀ ਹੀਅਰਿੰਗ ਦੀ ਡੇਟ ਸੀਗੀ, ਇਹ ਲਗਭਗ ਪਿੱਛੇ 4 ਸਤੰਬਰ ਦੀ ਆਪਣੀ ਹੋਈ ਸੀ, ਹੁਣ 4 ਨਵੰਬਰ ਨੂੰ ਹੋਈ ਹੈ। ਪਹਿਲੇ ਹੀ 2 ਮਹੀਨੇ ਪੈ ਗਏ, ਹੁਣ 3.5 ਮਹੀਨੇ ਹੋਰ ਪੈ ਗਏ। ਸੋ ਇਹ ਜਿਹੜਾ ਕੇਸ ਹੈ, ਉਹ ਅਕਤੂਬਰ ਦਾ, ਪਿਛਲੇ 2024 ਅਕਤੂਬਰ ਦੇ ਵਿੱਚ ਜਿਹੜਾ ਕੀ ਹੈ ਲੱਗਿਆ ਹੋਇਆ। ਤਾਂ ਲਗਭਗ ਮੰਨ ਕੇ ਚੱਲੋ 1.5 ਸਾਲ ਦਾ ਸਮਾਂ ਇਹਨੂੰ ਹੋ ਜਾਏਗਾ ਜਦੋਂ ਇਹ ਜਨਵਰੀ ਵਿੱਚ ਹੀਅਰਿੰਗ ਹੋਏਗੀ। ਤਾਂ 1.5 ਸਾਲ ਦੇ ਵੀ ਮਤਲਬ ਕਿ ਟਾਈਮ ਦੌਰਾਨ ਵੀ ਆਪਾਂ ਨੂੰ ਸਿਰਫ ਲਾਰਾ ਹੀ ਮਿਲਿਆ ਹੈ ਡਿਪਾਰਟਮੈਂਟ ਦੇ ਵੱਲੋਂ ਕੋਰਟ ਦੇ ਵਿੱਚ ਵੀ। ਇਹ ਸਿਰਫ ਆਪਣੇ ਨਾਲ ਹੀ ਲਾਰੇਬਾਜ਼ੀ ਨਹੀਂ ਚੱਲ ਰਹੀ, ਇਹ ਕੋਰਟ ਦੇ ਵਿੱਚ ਵੀ ਲਾਰੇਬਾਜ਼ੀ ਲਗਾ ਰਿਹਾ। ਤਾਂ ਆਪਾਂ ਨੂੰ ਸਾਰਿਆਂ ਨੂੰ ਹੰਭਲਾ ਮਾਰ ਕੇ ਇੱਕ ਕਮ ਸੇ ਕਮ 300-400 ਬੰਦੇ ਦਾ ਇਕੱਠ ਕਰਕੇ ਜੇਕਰ ਸਰਕਾਰ ਦੀ ਬੋਦੀ ਘੁਮਾਵਾਂਗੇ, ਫਿਰ ਜਾ ਕੇ ਆਪਣਾ ਜਿਹੜਾ ਕੀ ਹੈ ਕੰਮ ਹੋ ਸਕੇਗਾ। ਤਾਂ ਇਹ ਜਿਹੜੇ ਲਾਰੇ ਨੇ, ਓਨੀ ਦੀ ਓਨੀ ਦੇਰ ਚੱਲਦੇ ਰਹਿਣਗੇ ਜਿੰਨੀ ਦੇਰ ਆਪਣੇ ਕੇਡਰ ਦਾ ਇਕੱਠ ਨਹੀਂ ਹੁੰਦਾ। ਸੋ ਸਾਥੀਓ, ਇਹੀ ਅਪਡੇਟ ਸੀਗੀ ਤੁਹਾਡੇ ਨਾਲ ਸਾਂਝੀ ਕਰਨ ਜਾਣੀ ਸੀਗੀ ਅਤੇ ਸਾਂਝੀ ਕਰ ਦਿੱਤੀ ਗਈ ਹੈ। ਅਤੇ ਮੈਂ ਰੋਜ਼ ਹੀ ਜਿਹੜੀ ਵੀਡੀਓ ਪਾ ਰਿਹਾ, ਸਭ ਤੋਂ ਜ਼ਿਆਦਾ ਮੈਂ ਇੱਕ ਚੀਜ਼ ਵੱਲ ਫੋਕਸ ਕਰਵਾ ਰਿਹਾ ਕੇਡਰ ਦਾ। ਮੈਂ ਕੇਡਰ ਨੂੰ ਬਹੁਤ ਜ਼ਿਆਦਾ ਰਿਕੁਐਸਟ ਵੀ ਕਰਦਾ, ਕੇਡਰ ਨੂੰ ਬਹੁਤ ਜ਼ਿਆਦਾ ਮੋਟੀਵੇਟ ਵੀ ਕਰਦਾ ਕਿ ਸਾਥੀਓ ਦੇਖੋ, ਆਪਾਂ ਨੂੰ ਬੈਕਲੋਗ ਇੱਦਾਂ ਮਤਲਬ ਚਲੋ ਠੀਕ ਹੈ, ਇਹਦੇ ਪਿੱਛੇ 2 ਸਾਲ ਦੀ, 2.5 ਸਾਲ ਦੀ, 3 ਸਾਲ ਦੀ ਜਿਹੜੀ ਕਿ ਬੈਕਲੋਗ ਯੂਨੀਅਨ ਹੈ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਗਾ ਕੇ ਆਫਿਸਾਂ ਦੇ ਜਿਹੜੇ ਚੱਕਰ ਕੱਟ ਕੇ ਅਤੇ ਆਪਣੇ ਬੈਕਲੋਗ ਨੂੰ ਬਚਾ ਕੇ ਰੱਖਿਆ ਆਪਣੇ ਵਾਸਤੇ। ਅਤੇ ਨੋ ਡਾਊਟ ਕਿ ਡਿਪਾਰਟਮੈਂਟ ਵੱਲੋਂ ਵੀ ਜਿਹੜੇ ਸਪੋਰਟਸ ਜਾਂ ਅਧਿਕਾਰੀ ਨੇ, ਡਿਫੈਂਸ ਅਧਿਕਾਰੀ ਨੇ, ਉਹਨਾਂ ਵੱਲੋਂ ਵੀ ਜਿਹੜਾ ਦੱਸਿਆ ਗਿਆ ਵੀ ਇਹ ਪੋਸਟਾਂ ਜਿਹੜੀਆਂ ਨੇ ਤੁਹਾਡੀਆਂ ਬਣਦੀਆਂ ਅਤੇ ਤੁਹਾਨੂੰ ਹੀ ਮਿਲਣਗੀਆਂ। ਲੇਕਿਨ ਇਹ ਹੋਇਆ ਉਹਨਾਂ ਦੀ ਸਦਕਾ ਹੀ ਹੈ। ਉਦੋਂ ਚਲੋ ਆਫਿਸ ਵਿੱਚ ਜਾਣ ਲਈ 2-4 ਬੰਦਿਆਂ ਦੀ ਲੋੜ ਹੁੰਦੀ ਸੀਗੀ ਜਾਂ ਜਿੰਨੇ ਵੀ ਨੁਮਾਇੰਦੇ ਆਪਣੇ ਕੰਮ ਕਰ ਰਹੇ ਨੇ, ਉਹਨਾਂ ਨੇ ਜਾ ਜਾ ਕੇ ਕੰਮ ਕਰਵਾਇਆ। ਲੇਕਿਨ ਅੱਜ ਦੀ ਘੜੀ ਦੇ ਵਿੱਚ ਟਾਈਮ ਸਾਥੀਓ ਇਹ ਹੈ ਕਿ ਇਹ ਇੱਕ ਪ੍ਰੀਖਿਆ ਹੋ ਰਹੀ ਹੈ ਤੁਹਾਡੇ ਕੇਡਰ ਦੀ, ਤੁਹਾਡੇ ਬੈਕਲੋਗ ਕੇਡਰ ਦੀ ਗਿਣਤੀ ਨੂੰ ਪਰਖ ਰਹੇ ਨੇ ਕਿ ਤੁਸੀਂ ਆਪਣੀ ਗਿਣਤੀ ਵਿਖਾਓ ਅਤੇ ਆਪਦੀਆਂ ਪੋਸਟਾਂ ਲੈ ਜਾਓ।
ਕਿਉਂਕਿ ਸਰਕਾਰ ਨੂੰ ਵੀ ਆਪਣੀਆਂ ਵੋਟਾਂ ਤੱਕ ਹੁੰਦਾ ਹੈ। ਜੇਕਰ ਵੋਟ ਦੀ ਇਹਨਾਂ ਦੀ ਮਤਲਬ ਕਿ ਕਹਿ ਸਕਦੇ ਹਾਂ, ਜਦੋਂ ਵੋਟ ਇਹਨਾਂ ਨੂੰ ਦਿਖੇਗੀ, ਹੁਣ 30, 35, 40 ਬੰਦੇ ਜੇਕਰ ਵੋਟ ਵੇਖਣ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ 400, 500 ਬੰਦੇ ਦੀ ਵੋਟ ਦਾ ਸਿਰ ਵੇਖਦੇ ਨੇ ਉਹ ਡਿਪਾਰਟਮੈਂਟ ਅੱਗੇ ਜਾਂ ਜਿੱਥੇ ਵੀ ਪ੍ਰੋਟੈਸਟ ਹੁੰਦਾ ਉੱਥੇ, ਤਾਂ ਉੱਥੇ ਸਾਥੀਓ ਬਿਲਕੁਲ ਪ੍ਰੈਸ਼ਰ ਜਿਹੜਾ ਹੈ ਉਹ ਸਰਕਾਰ 'ਤੇ ਪੈਂਦਾ। ਆਪਾਂ ਨੂੰ ਵੀ ਪਤਾ ਹੈ ਕਿ ਕੰਮ ਡਿਪਾਰਟਮੈਂਟ ਨੇ ਨਹੀਂ ਕਰਨਾ, ਕੰਮ ਸਰਕਾਰ ਹੀ ਕਰਵਾਉਂਦੀ ਹੈ, ਅਫਸਰਸ਼ਾਹੀ ਸਿਰਫ ਕਰਦੀ ਹੈ ਉੱਤੋਂ ਡੰਡਾ ਜਦੋਂ ਆਉਂਦਾ। ਤਾਂ ਕਿਉਂ ਨਾ ਆਪਾਂ ਉੱਤੋਂ ਡੰਡਾ ਜਿਹੜਾ ਮਰਵਾਈਏ, ਸਰਕਾਰ ਦੇ ਖਿਲਾਫ ਜਿਹੜਾ ਕੀ ਹੈ ਇੱਕ ਵੱਡੇ ਰੂਪ ਵਿੱਚ ਉੱਭਰ ਕੇ ਆਈਏ, ਤਾਂ ਕਿ ਜਿਹੜਾ ਇਹ ਲਾਰੇ ਨੇ, ਇਹ ਲਾਰਿਆਂ ਤੋਂ ਜਿਹੜਾ ਕੀ ਹੈ ਆਪਣੇ ਕੰਮ ਵੱਲ ਜਿਹੜਾ ਮੂਵ ਔਨ ਕਰਨ। ਨਹੀਂ ਤਾਂ ਸਾਥੀਓ ਦੇਖੋ, ਚਾਹੇ ਉਹ ਸਾਥੀ ਬੈਠੇ ਨੇ ਇੰਨੇ ਦਿਨਾਂ ਤੋਂ, ਉਹ ਇੰਨੇ ਦਿਨ ਹੋਰ ਬੈਠ ਜਾਣਗੇ, ਪਰ ਲਾਰੇ 'ਤੇ ਲਾਰਾ ਡੇਲੀ ਆ ਕੇ ਮਿਲਣਾ, ਉਹ ਲਾਰਾ ਹੀ ਮਿਲਦਾ ਰਹੇਗਾ ਬੇਰੁਜ਼ਗਾਰਾਂ ਨੂੰ। ਬੇਰੁਜ਼ਗਾਰਾਂ ਲਈ ਇੱਕ ਇਹ ਬਸ ਲੋਲੀਪੋਪ ਦੇ ਦਿੱਤਾ ਗਿਆ ਹੈ ਬੈਕਲੋਗ, ਕਿ ਬਸ ਚੂਸਦੇ ਰਹੋ, ਦਿੱਤਾ ਹੋਇਆ ਤੁਹਾਨੂੰ, ਅਤੇ ਜਦੋਂ ਸਾਡਾ ਮਨ ਹੋਏਗਾ ਉਦੋਂ ਅਸੀਂ ਕਰ ਦੇਵਾਂਗੇ। ਤਾਂ ਸਾਥੀਓ, ਵੀਡੀਓ ਨੂੰ ਜ਼ਿਆਦਾ ਨਾ ਲੰਬੀ ਕਰਦੇ ਹੋਏ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਰਿਕੁਐਸਟ ਦੇ ਤੌਰ 'ਤੇ ਫਿਰ ਤੋਂ ਕਿ ਤੁਸੀਂ ਵੱਡੇ ਹੰਭਲਾ ਮਾਰ ਕੇ ਵੱਡੇ ਇਕੱਠ ਦੇ ਰੂਪ ਵਿੱਚ ਜਿਹੜਾ ਕਿ ਸਾਹਮਣੇ ਉੱਭਰ ਕੇ ਆਓ, ਤਾਂ ਕਿ ETT ਦਾ ਇਤਿਹਾਸ ਫਿਰ ਇੱਕ ਵਾਰ ਦੁਹਰਾਇਆ ਜਾ ਸਕੇ, ਫਿਰ ਇੱਕ ਵਾਰ ਇਹਨਾਂ ਨੂੰ ਦਿਖਾਇਆ ਜਾ ਸਕੇ ਕਿ ETT ਵਾਲੇ ਚੁੱਪ ਨਹੀਂ ਬੈਠ ਸਕਦੇ, ਨਾ ਬੈਠਣਗੇ ਜਿੰਨੀ ਦੇਰ ਉਹਨਾਂ ਨੂੰ ਉਹਨਾਂ ਦੇ ਹੱਕ ਬੈਕਲੋਗ ਦੇ ਰੂਪ ਵਿੱਚ ਜਿਹੜੇ 4 ਸਾਲਾਂ ਤੋਂ ਲਗਭਗ ਲਾਰੇ ਮਿਲਦੇ ਆ ਰਹੇ ਨੇ, ਉਹਨਾਂ ਨੂੰ ਤੁਸੀਂ ਉਹਨਾਂ ਦੀ ਲਿਸਟਾਂ ਜਾਰੀਆਂ ਕਰਕੇ ਭੇਜ ਨਹੀਂ ਦਿੰਦੇ। ਸੋ ਸਾਥੀਓ, ਵੀਡੀਓ ਚੰਗੀ ਲੱਗੀ ਹੋਵੇ, ਮਨ ਸੈਟਿਸਫਾਈ ਹੋਇਆ ਹੋਵੇ ਅਤੇ ਤੁਹਾਨੂੰ ਲੱਗਿਆ ਹੋਵੇ ਕਿ ਹਾਂ ਸਾਨੂੰ ਜਾਣਾ ਚਾਹੀਦਾ, ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸਿਆ ਜੇ ਕਿ ਵੀ ਤੁਹਾਡੀ ਆਪਣੀ ਭਰਤੀ ਜਿਹੜੀ ਤੁਸੀਂ 3 ਸਾਲ ਪਹਿਲੇ, 4 ਸਾਲ ਪਹਿਲੇ ਲਈ ਹੈ, ਉਹਦੇ ਵਿੱਚ ਤੁਸੀਂ ਸਿਲੈਕਟਡ ਹੋ ਕੇ ਵੀ ਤੁਸੀਂ ਨਹੀਂ ਜਾ ਰਹੇ ਜਾਂ ਨਹੀਂ ਬਾਹਰ ਨਿਕਲ ਰਹੇ, ਤਾਂ ਬਹੁਤ ਹੀ ਮਾੜੀ ਗੱਲ ਸਮਝਾਂਗੇ। ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿੱਛੇ 2364 ਦਾ ਜਿਹੜਾ ਕੱਲ੍ਹ ਤੁਸੀਂ ਸੁਣਿਆ ਹੋਣਾ ਯੂਨੀਅਨ ਦਾ, ਕਿ ਉਹ 2364 ਦੀ ਭਰਤੀ ਵੀ ਜਿਹੜੀ ਕੀ ਹੈ ਉਹ ਬੰਦ ਕਰਨ ਦੀ ਤਾਦਾਦ ਵਿੱਚ ਨੇ। ਤਾਂ ਸਾਥੀਓ ਦੇਖੋ, ਆਪਣੇ ਹੱਕਾਂ 'ਤੇ ETT 'ਤੇ ਡਾਕਾ ਵੱਜਦਾ ਹੋਇਆ ਤੁਸੀਂ ਸਾਫ਼ ਨਜ਼ਰ ਆ ਸਕਦਾ, ਦੇਖ ਸਕਦੇ ਹੋ। ਕੱਲ੍ਹ ਨੂੰ ਇਹ ਨਾ ਹੋਵੇ ਵੀ ਆਪਣਾ ਕਹੀਏ ਕਿ 5994 ਦਾ ਬੈਕਲੋਗ ਵੀ ਕਿਸੇ ਖਤਰੇ ਵੱਲ ਜਾਵੇ। ਸੋ ਸਾਥੀਓ, ਉਸ ਤੋਂ ਪਹਿਲੇ ਘਰਾਂ 'ਚੋਂ ਬਾਹਰ ਨਿਕਲੋ ਅਤੇ ਆਪਣਾ ਇਹ ਲਾਰਿਆਂ ਦੇ ਵਾਲੀ ਸਰਕਾਰ ਨੂੰ ਇਹਨਾਂ ਦੀ ਧੌਣ 'ਤੇ ਗੋਡਾ ਰੱਖ ਕੇ ਅਤੇ ਆਪਣਾ ਜਿਹੜਾ ਕੰਮ ਹੈ, ਹੱਕੀ ਮੰਗਾਂ ਨੇ, ਉਹ ਮਨਵਾ ਕੇ ਆਪਾਂ ਸਕੂਲਾਂ ਵਿੱਚ ਜਾ ਸਕੀਏ ਅਤੇ ਲਿਸਟਾਂ ਜਿਹੜੀਆਂ ਪਵਾ ਸਕੀਏ। ਸੋ ਧੰਨਵਾਦ ਸਾਥੀਓ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸ਼ੁਕਰੀਆ, ਧੰਨਵਾਦ।